ਇਤਿਹਾਸਿਕ ਤੇ ਧਾਰਮਿਕ ਸ਼ਹਿਰ ਬਟਾਲਾ ਅੰਦਰ ਵਿਕਾਸ ਕਾਰਜਾਂ ਦੀ ਲੜੀ ਨੂੰ ਅੱਗੇ ਤੋਰਦੇ ਹੋਏ ਬਟਾਲਾ ਦੇ ਵਿਧਾਇਕ ਸ਼ੈਰੀ ਕਲਸੀ ਵੱਲੋਂ ਬਟਾਲਾ ਵਾਸੀਆਂ ਨੂੰ ਨਵੇਂ ਸਾਲ ਦੇ ਪਹਿਲੇ ਹਫ਼ਤੇ ਹੀ ਇੱਕ ਵੱਡਾ ਤੋਹਫਾ ਦਿੰਦਿਆਂ ਸ਼੍ਰੀ ਹਰਗੋਬਿੰਦਪੁਰ ਸਾਹਿਬ ਦੇ ਵਿਧਾਇਕ ਐਡਵੋਕੇਟ ਅਮਰਪਾਲ ਸਿੰਘ ਸਮੇਤ ਵੱਖ-ਵੱਖ ਸ਼ਖਸੀਅਤਾਂ ਦੀ ਹਾਜ਼ਰੀ 'ਚ ਪੁਲਿਸ ਲਾਈਨ ਨੇੜੇ ਜੁਡੀਸ਼ੀਅਲ ਕੰਪਲੈਕਸ ਵਿਖੇ ਬਣਨ ਵਾਲੇ ਤਹਿਸੀਲ ਕੰਪਲੈਕਸ ਦਾ ਨੀਂਹ ਪੱਥਰ ਰੱਖਿਆ ਗਿਆ। ਇਸ ਮੌਕੇ ਤੇ ਅਭਿਸ਼ੇਕ ਵਰਮਾ, ਤਹਿਸੀਲਦਾਰ ਕਮ ਐਸਡੀਐਮ ਬਟਾਲਾ, ਬਾਬਾ ਨਸੀਬ ਸਿੰਘ ਉਦਾਸੀਨ ਰਾਮਪੁਰਾ, ਐਕਸੀਅਨ ਹਰਜੋਤ ਸਿੰਘ ਸਮੇਤ ਵੱਡੀ ਗਿਣਤੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਰਕਰ ਹਾਜ਼ਰ ਸਨ। ਇਸ ਮੌਕੇ ਤੇ ਵਿਧਾਇਕ ਸ਼ੈਰੀ ਕਲਸੀ ਨੇ ਕਿਹਾ ਕਿ ਜਦੋਂ ਲੋਕਾਂ ਨੇ ਉਹਨਾਂ ਨੂੰ ਵੱਡੇ ਬਹੁਮਤ ਦੇ ਨਾਲ ਜਿਤਾ ਕੇ ਐਮਐਲਏ ਬਣਾ ਕੇ ਸੇਵਾ ਕਰਨ ਦਾ ਮੌਕਾ ਦਿੱਤਾ ਹੈ, ਤਾਂ ਉਹਨਾਂ ਵੱਲੋਂ ਦਿਨ ਰਾਤ ਹਲਕੇ ਦਾ ਵਿਕਾਸ ਕਰਨ ਦੇ ਨਾਲ-ਨਾਲ ਲੋਕਾਂ ਦੀਆਂ ਮੁਸ਼ਕਲਾਂ ਦਾ ਹੱਲ ਕੀਤਾ ਜਾ ਰਿਹਾ ਹੈ। ਉਹਨਾਂ ਨੇ ਦੱਸਿਆ ਕਿ ਕਰੀਬ 11 ਕਰੋੜ ਰੁਪਏ ਦੀ ਲਾਗਤ ਨਾਲ ਬਣਨ ਵਾਲੇ ਇਸ ਨਵੇਂ ਤਹਿਸੀਲ ਕੰਪਲੈਕਸ ਨਾਲ ਲੋਕਾਂ ਨੂੰ ਵੱਡੀ ਰਾਹਤ ਮਿਲੇਗੀ। ਉਹਨਾਂ ਕਿਹਾ ਕਿ ਬਟਾਲਾ ਸ਼ਹਿਰ ਦੇ ਵਿਕਾਸ ਕਾਰਜਾਂ ਲਈ ਫੰਡਾਂ ਦੀ ਕੋਈ ਕਮੀ ਨਹੀਂ ਆਉਣ ਦਿੱਤੀ ਜਾਵੇਗੀ ਅਤੇ ਸ਼ਹਿਰ ਵਾਸੀਆਂ ਦੀ ਸਹੂਲਤ ਨੂੰ ਪੁੱਜਦਾ ਕਰਨ ਲਈ ਉਹ ਵਚਨਬੱਧ ਨੇ।
ਵੀ ਆ ਰਹੀ ਹੈ, ਠੰਡ ਵੀ ਲੱਗ ਰਹੀ ਹੈ, ਗਰਮੀ ਇੱਕ ਮੌਸਮ ਦਾ ਦਸਤੂਰ ਹੈ ਜੀ। ਜਿਉਂ ਜਿਉਂ ਸਮਾਂ ਬੀਤਦਾ ਜਾਂਦਾ, ਸਾਰੇ ਹੀ ਉਹ ਪਰਮਾਤਮਾ ਜਿਹੜਾ ਹੈ, ਉਹਦੀ ਕਲਾ ਹੈ, ਉਹ ਵਿਖਾਲਦਾ ਹੈ। ਪਰ ਹਾਂ, ਸਾਡੇ ਸਿਆਸਤਦਾਨਾਂ ਦੀ ਇਹ ਹੈ ਵੀ ਜੇ ਮੌਕਾ ਮਿਲਿਆ, ਕੁਝ ਵਧੀਆ ਕਰਕੇ ਵਿਖਾਲੀਏ, ਕਿਉਂਕਿ ਲੋਕਾਂ ਨੇ ਬੜੀਆਂ ਆਸ ਤੇ ਉਮੀਦਾਂ ਨਾਲ ਵੋਟਾਂ ਪਾਈਆਂ ਹੁੰਦੀਆਂ ਨੇ। ਉਹਨਾਂ ਨੂੰ ਆਸ ਹੁੰਦੀ ਹੈ ਵੀ ਕੋਈ ਨਾ ਕੋਈ ਵਧੀਆ ਜਿਹੜੇ ਸਾਡੇ ਆਗੂ ਨੇ ਸਾਡੇ ਸ਼ਹਿਰ ਬਾਰੇ ਸੋਚਣਗੇ। ਸੋ ਮੈਂ ਆ 3 ਮਹੀਨੇ ਹੋਣੇ ਆ ਜੀ, ਜਿਹੜਾ 2 ਸਾਲ ਰਹਿ ਗਏ ਨੇ, 3 ਮਹੀਨੇ ਹੋਣੇ ਮਾਰਚ ਦੇ ਵਿੱਚ ਸਾਨੂੰ। ਪਰ ਜਦੋਂ ਦਾ ਵੀ ਤੁਰੇ ਆ, ਉਦੋਂ ਦਾ ਬੈਠ ਕੇ ਨਹੀਂ ਵੇਖਿਆ, ਕੋਈ ਨਾ ਕੋਈ ਵਧੀਆ ਬਟਾਲੇ ਦੀ ਨੁਹਾਰ ਬਦਲਣ ਵੱਲ ਨੂੰ ਜ਼ੋਰ ਲਾ ਰਹੇ ਆ। ਔਰ ਮੈਨੂੰ ਆਸ ਆ ਵੀ ਅੱਗੇ ਨਾਲੋਂ ਲੋਕ ਕਹਿੰਦੇ ਨੇ ਵੀ ਅੱਗੇ ਨਾਲੋਂ ਬਟਾਲਾ ਬਦਲ ਰਿਹਾ।
ਕਿੰਨੇ ਲਾਗਤ ਨਾਲ ਲੱਗੇਗਾ, ਟਾਈਮ ਬਾਉਂਡ ਕਿੰਨਾ ਵਾ ਇਹ ਜਦੋਂ?
ਇਹ ਜੀ 11 ਕਰੋੜ ਦਾ ਤਹਿਸੀਲ ਕੰਪਲੈਕਸ ਆ। ਸਾਡੇ ਐਕਸੀਅਨ ਸਾਹਿਬ ਹਰਜੋਤ ਹੋਣੀ ਉਹ ਆਪਣੇ ਇਹਦਾ ਸਾਰਾ ਕਰ ਰਹੇ ਨੇ। ਔਰ ਇਹ ਆ ਵੀ ਇਹ ਟਾਈਮ ਬਾਉਂਡ ਜਿਹੜਾ ਉਹ ਬਕਾਇਦਾ ਡਾਕੂਮੈਂਟਲੀ ਜਿਹੜਾ ਸਾਡਾ ਐਗਰੀਮੈਂਟ ਹੋਇਆ, ਉਹ ਆਪਣੇ ਟਾਈਮ ਬਾਉਂਡ ਦੇ ਅਕੋਰਡਿੰਗ ਕੰਮ ਕਰਨਗੇ। ਵਧੀਆ ਕੰਪਲੈਕਸ ਬਣੂਗਾ।
ਕੇਜਰੀਵਾਲ ਈਡੀ ਲੈ ਕੇ ਭਜਾਈ ਫਿਰਦੀ ਹੈ ਭਾਜਪਾ, ਇਹ ਕੋਈ?
ਸਰ, ਕੇਜਰੀਵਾਲ ਸਾਹਿਬ ਨੂੰ ਨਹੀਂ ਭਜਾ ਰਹੀ, ਕੇਜਰੀਵਾਲ ਸਾਹਿਬ ਨੇ ਭਜਾਏ ਨੇ। ਉਹਨਾਂ ਨੂੰ ਡਰ ਲੱਗਾ ਪਿਆ ਅੱਗੇ ਲੋਕ ਸਭਾ ਦੀਆਂ ਇਲੈਕਸ਼ਨਾਂ ਨੇ। ਮੈਂ ਤੁਹਾਨੂੰ ਪਹਿਲਾਂ ਵੀ ਦੱਸਦਾ ਹਾਂ, ਬੀਜੇਪੀ ਨੂੰ ਖਤਰਾ ਕਿਸੇ ਤੋਂ ਨਹੀਂ ਹੈ ਸਿਵਾਏ ਅਰਵਿੰਦ ਕੇਜਰੀਵਾਲ ਜੀ ਤੋਂ।
ਬਸ ਉਹਨਾਂ ਦੇ ਮਗਰ ਲੱਗੇ ਨੇ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਇਹਨਾਂ ਨੂੰ ਦਬਾ ਲਈਏ। ਪਰ ਇੱਕ ਗੱਲ ਦੱਸਾਂ ਜੀ, ਇਹ ਹਿੰਦੁਸਤਾਨੀਆਂ ਦਾ ਖੂਨ ਆ, ਜਿਹੜਾ ਜਿੰਨਾ ਕਿਸੇ ਨੂੰ ਦਬਾਉਣ ਦੀ ਕੋਸ਼ਿਸ਼ ਕਰਦਾ ਨਾ, ਉਹ ਓਨਾ ਉੱਭਰ ਕੇ ਬਾਹਰ ਆਉਂਦਾ।
ਕਿੰਨੀਆਂ ਸੀਟਾਂ ਜਿਹੜੀਆਂ ਵਾ ਆਪਸ ਵਿੱਚ ਕਾਂਗਰਸ ਤੇ ਆਮ ਆਦਮੀ ਪਾਰਟੀ ਲੜੇਗੀ?
ਇਹ ਜੀ ਹਾਈ ਕਮਾਂਡ ਦਾ ਫੈਸਲਾ, ਜਦੋਂ ਸਾਨੂੰ ਮੈਸੇਜ ਆ ਜਾਊਗਾ ਉਦੋਂ ਤੁਹਾਨੂੰ ਕਨਵੇ ਕਰ ਦਾਂਗੇ। ਹੱਲੇ ਸਾਨੂੰ ਕੋਈ ਮੈਸੇਜ।
ਆਪਸ ਦੇ ਵਿੱਚ ਤੇ ਬਿਆਨਬਾਜ਼ੀ ਤੇ ਬੜੀ ਰੁਕੀ ਜੀ ਹੋ ਰਹੀ ਹੈ।
ਕਿਹਨਾਂ ਦੀ?
ਆਪ ਦੀ ਤੇ ਕਾਂਗਰਸ ਦੀ।
ਨਹੀਂ ਨਹੀਂ, ਉਹ ਤੇ ਆਪਸ 'ਚ ਹੀ ਕਰੀ ਜਾਂਦੇ, ਉਹ ਸਿੱਧੂ ਅਲੱਗ ਕਰੀ ਜਾਂਦਾ, ਦੂਜੇ ਅਲੱਗ ਕਰੀ ਜਾਂਦੇ। ਉਹ ਉਧਰੋਂ ਵਿਹਲੇ ਹੋਣਗੇ ਤੇ ਸਾਡੇ ਵੱਲ ਗੱਲ ਕਰਨਗੇ, ਠੀਕ ਹੈ ਨਾ? ਪਰ ਆਪਾਂ ਤੇ ਸਾਡਾ ਤੇ ਇੱਕੋ ਕੰਮ ਹੈ ਜੀ, ਕਿਸੇ ਦੀ ਲਕੀਰ ਨੂੰ ਮਿਟਾਓ ਨਾ, ਆਪਣੀ ਲਕੀਰ ਲੰਮੀ ਖਿੱਚੋ। ਠੀਕ ਹੈ ਜੀ।